6:30 ਵਜੇ ਮੈਨੂੰ ਇੱਕ ਕਿਸਾਨ ਆਗੂ ਦੀ ਕਾਲ ਆਈ ਵੀ ਆਹ ਗੱਲਬਾਤ ਹੋ ਗਈ ਜੀ। ਮੈਂ ਕਿਹਾ ਜੀ ਮੈਂ ਇੰਸਪੈਕਟਰ ਸਾਹਿਬ ਘਨੌਰ ਦੀ ਡਿਊਟੀ ਲਾ ਦਿੰਦਾ, ਜਿੱਥੇ ਉਹ ਕਹਿੰਦਾ ਜੀ ਉਹ ਮੁੰਡਾ ਜਿਹੜੇ ਗਰਾਜ ਸੀ ਵੀ ਉਹ ਸ਼ਟਰ ਨਹੀਂ ਚੱਕਦਾ ਪਿਆ। ਉੱਥੇ ਕੋਈ ਬੰਦਾ ਸ਼ਰਾਰਤੀ ਸੀ, ਮੈਨੂੰ ਨਹੀਂ ਪਤਾ ਕੌਣ ਆ, ਕੋਈ ਵਾਇਸ ਅਜੇ ਆਇਡੈਂਟੀਫਾਈ ਹੋ ਜਾਣੀ ਹਰਿਆਣੇ ਦਾ, ਇਹਨਾਂ ਦਾ ਮੈਨੂੰ ਪਤਾ ਲੱਗ ਗਿਆ। ਉਹਨੇ ਪਿੱਛੇ ਵੀਡੀਓ ਬਣਾਉਂਦੇ ਨੇ ਕਹਿਤਾ ਜੀ ਇਹ ਤਾਂ ਸ਼ੈੱਡ ਜੀ, ਕਹਿੰਦਾ ਗੁਰਲਾਲ ਘਨੌਰ ਪਿੰਡ ਲੋ ਸਿੰਬਲੀ ਹੈ, ਉਸ ਪਾਰਟੀ ਵਰਕਰ ਦਾ ਮੇਰੇ ਨਾਲ ਕੋਈ ਲੈਣ ਦੇਣ ਨਹੀਂ, ਕੁਛ ਬੰਦਾ ਨਹੀਂ, ਆਹ ਬੰਦਾ ਜੀ। ਐਮਐਲਏ ਤੋਂ ਪਹਿਲਾਂ ਮੈਂ ਇੱਕ ਕਬੱਡੀ ਪਲੇਅਰ ਵੀ ਉਹ ਆ ਜਿਹਨੇ 10 12 ਸਾਲ 15 ਸਾਲ Punjab ਦਾ, ਹਿੰਦੁਸਤਾਨ ਦਾ ਝੰਡਾ ਬੁਲੰਦ ਕਰਕੇ ਰੱਖਿਆ। ਟਰਾਲੀ ਕੋਈ ਲੁਕਣ ਵਾਲੀ ਚੀਜ਼ ਨਹੀਂ ਗੀ, ਇਹ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਆ ਹੀ ਜਾਣੀ ਆ ਬਾਹਰ। ਤੇ Punjab ਦੇ ਵਿੱਚ ਟਰਾਲੀਆਂ ਮੰਡੀਆਂ 'ਚ ਆਉਣੀਆਂ ਨੇ, ਟਰਾਲੀ ਕੋਈ ਖਾਣ ਵਾਲੀ ਚੀਜ਼ ਤੇ ਹੈ ਨਹੀਂ ਜਿਹੜੀ ਕੋਈ ਖਾ ਜਾਏਗਾ।
ਸਤਿ ਸ਼੍ਰੀ ਅਕਾਲ। ਬਹੁਤ ਵੱਡਾ ਮਸਲਾ ਜਦੋਂ ਸ਼ੰਭੂ ਤੇ ਖਨੌਰੀ ਵਾਲਾ ਰਸਤਾ ਖੁਲਵਾਇਆ ਗਿਆ ਤਾਂ ਇਹ ਆਇਆ ਕਿ ਆਖਰ ਟਰੈਕਟਰ, ਟਰਾਲੀਆਂ ਤੇ ਹੋਰ ਜਿਹੜਾ ਸਮਾਨ ਹੈ ਆਖਰਕਾਰ ਚੋਰੀ ਹੋ ਗਿਆ। ਉਹਦੇ ਵਿੱਚ ਵੱਡਾ ਨਾਂ ਆਇਆ ਗੁਰਲਾਲ ਘਨੌਰ ਹੋਰਾਂ ਦਾ। ਗੁਰਲਾਲ ਘਨੌਰ ਸਾਡੇ ਨਾਲ ਨੇ। ਗੁਰਲਾਲ ਜੀ, ਦੇਖਿਆ ਜਾਵੇ ਤੁਹਾਨੂੰ ਕਦੋਂ ਪਤਾ ਲੱਗਿਆ ਇਹ ਵੀ ਇਸ ਤਰ੍ਹਾਂ ਦੇ ਨਾਲ? ਕਿਉਂਕਿ ਪਹਿਲਾਂ ਤਾਂ ਜਦੋਂ ਵੀਡੀਓ ਵਾਇਰਲ ਹੋਇਆ, ਅੱਗ ਵਾਂਗੂ ਫੈਲਿਆ ਵੀਡੀਓ ਕਿ ਐਮਐਲਏ ਨੇ ਦੇਖੋ ਜੀ ਸਮਾਨ ਚੋਰੀ ਕਰਾ ਲਿਆ।
ਮੇਬੀ ਸ਼ਾਇਦ ਫਰਾਈਡੇ ਦੀ ਗੱਲ ਹੀ ਹੈ, ਮੇਬੀ ਸ਼ਾਇਦ ਮੈਨੂੰ ਲੱਗਦਾ ਕਿ ਮੈਨੂੰ 6:30 ਵਜੇ ਇਹੀ ਟਾਈਮ ਦੇਖਿਆ ਆਪਾਂ, 6:30 ਵਜੇ ਮੈਨੂੰ ਇੱਕ ਕਿਸਾਨ ਆਗੂ ਦੀ ਕਾਲ ਆਈ ਵੀ ਆਹ ਗੱਲਬਾਤ ਹੋ ਗਈ ਜੀ।
ਹੂੰ
ਮੈਂ ਕਿਹਾ ਜੀ ਮੈਂ ਇੰਸਪੈਕਟਰ ਸਾਹਿਬ ਘਨੌਰ ਦੀ ਡਿਊਟੀ ਲਾ ਦਿੰਦਾ, ਜਿੱਥੇ ਉਹ ਕਹਿੰਦਾ ਜੀ ਉਹ ਮੁੰਡਾ ਜਿਹੜੇ ਗਰਾਜ ਸੀ ਵੀ ਉਹ ਸ਼ਟਰ ਨਹੀਂ ਚੱਕਦਾ ਪਿਆ।
ਹੂੰ ਹੂੰ
ਮੈਂ ਕਿਹਾ ਜੀ ਜਾਓ ਜਾ ਕੇ ਪੁਲਿਸ ਦੇ ਸਾਹਮਣੇ ਸ਼ਟਰ ਕਿਉਂ ਨਹੀਂ ਚੁੱਕਦਾ?
ਹੂੰ
ਉੱਥੇ ਕੋਈ ਬੰਦਾ ਸ਼ਰਾਰਤੀ ਸੀ, ਮੈਨੂੰ ਨਹੀਂ ਪਤਾ ਕੌਣ ਆ, ਕੋਈ ਵਾਇਸ ਅਜੇ ਆਇਡੈਂਟੀਫਾਈ ਹੋ ਜਾਣੀ ਹਰਿਆਣੇ ਦਾ, ਇਹਨਾਂ ਦਾ ਮੈਨੂੰ ਪਤਾ ਲੱਗ ਗਿਆ।
ਹੂੰ
ਉਹਨੇ ਪਿੱਛੇ ਵੀਡੀਓ ਬਣਾਉਂਦੇ ਨੇ ਕਹਿਤਾ ਜੀ ਇਹ ਤਾਂ ਸ਼ੈੱਡ ਜੀ, ਕਹਿੰਦਾ ਗੁਰਲਾਲ ਘਨੌਰ ਪਿੰਡ ਲੋ ਸਿੰਬਲੀ ਹੈ, ਉਸ ਪਾਰਟੀ ਵਰਕਰ ਦਾ ਮੇਰੇ ਨਾਲ ਕੋਈ ਲੈਣ ਦੇਣ ਨਹੀਂ, ਕੁਛ ਬੰਦਾ ਨਹੀਂ, ਆਹ ਬੰਦਾ ਜੀ।
ਹਾਂ, ਵੀਡੀਓ ਇਹਨਾਂ ਨੇ ਬਣਾਇਆ,
ਠੀਕ ਹੈ ਜੀ, ਆਹ ਜੀ ਬੰਦੇ ਦੀ ਆਹ ਕਹਿ ਰਿਹਾ ਜੀ, ਲਓ ਜੀ।
ਅਮਰਜੀਤ ਸਿੰਘ ਆ, ਪਿੰਡ ਲੋਹ ਸਿੰਬਲੀ ਦਾ ਰਹਿਣ ਵਾਲਾ ਜੀ, ਤੇ ਮੈਂ ਕਾਰ ਰਿਪੇਅਰ ਦਾ ਕੰਮ ਕਰਦਾ ਹਾਂ ਜੀ, ਤੇ ਆਪਣੇ ਜਿਹੜੇ ਐਮਐਲਏ ਸਾਹਿਬ ਮਦਨ ਲਾਲ ਜਲਾਲਪੁਰ ਜੀ।
ਯਾਨੀ ਕਿ ਤੁਸੀਂ ਕਹਿੰਦੇ ਹੋ ਵੀ ਕਾਂਗਰਸ ਦਾ ਵਰਕਰ ਹੈ।
ਨਹੀਂ, ਮੈਂ ਆਪਾਂ ਹੁਣ ਇਸ ਗੱਲ ਵਾਲੇ ਪਾਸੇ ਵੀ ਨਾ ਪਈਏ, ਆਪਾਂ ਇਹ ਕਿ ਵੀ ਮੇਰੇ ਨਾਲ ਕੋਈ ਲੈਣ ਦੇਣ ਨਹੀਂ, ਠੀਕ ਹੈ ਜੀ।
ਚਲੋ। ਹੂੰ
ਉਹਨਾਂ ਹੁਣ ਆਹ ਬੰਦਾ ਹੈ, ਲਓ ਜੀ, ਇਹ ਤਾਂ ਬਾਈ ਦੀਆਂ ਫੋਟੋਆਂ ਨੇ। ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਇਹ ਕੀ ਕਰਦਾ ਕੀ ਨਹੀਂ ਕਰਦਾ, ਜਾਣੇ ਅਣਜਾਣੇ ਰਾਹੇ ਬਰਾਹੇ ਕਰਾਹੇ ਕਿਤੇ ਮਿਲਿਆ ਹੋਵੇ ਤਾਂ ਮੈਂ ਇਸ ਗੱਲ ਦੀ, ਪਰ ਪਾਰਟੀ ਤੌਰ ਤੇ, ਪਰਿਵਾਰਕ ਤੌਰ ਤੇ, ਕਿਸੇ ਹੋਰ ਤੌਰ ਤੇ, ਤੇ ਮੈਂ ਤੇ ਗੱਲ ਕਰਦਾ ਭਰਾਵੋ, ਹਾਂ ਐਮਐਲਏ ਤੋਂ ਪਹਿਲਾਂ ਮੈਂ ਇੱਕ ਕਬੱਡੀ ਪਲੇਅਰ ਵੀ ਉਹ ਆ ਜਿਹਨੇ 10 12 ਸਾਲ 15 ਸਾਲ Punjab ਦਾ, ਹਿੰਦੁਸਤਾਨ ਦਾ ਝੰਡਾ ਬੁਲੰਦ ਕਰਕੇ ਰੱਖਿਆ, ਹਰ ਬਿਨਾਂ ਦਾਗ ਤੋਂ।
ਹੂੰ
ਪਰ ਮੈਂ ਬੇਨਤੀ ਕਰਦਾ ਵੀ ਆਪਾਂ ਸਾਰਿਆਂ ਨੂੰ ਇੱਕੋ ਤੱਕੜੀ ਨਾ ਤੋਲੀਏ। ਅਸੀਂ ਚਿੱਟੇ ਕਾਗਜ਼ ਆ, ਕੋਰੇ ਕਾਗਜ਼ ਆਏ ਆ ਰਾਜਨੀਤੀ 'ਚ। ਜਿਹੋ ਜੀ ਸਾਨੂੰ ਸਿਖਾ ਦਿਓਗੇ, ਜਿਹੋ ਜੀ ਹੁਣ ਤੁਸੀਂ ਪੱਤਰਕਾਰੀ ਸਿੱਖੀ ਆ, ਤੇ ਹੁਣ ਤੁਸੀਂ ਫਿਰ ਦੇਖ ਲਓ ਵੀ ਤੁਹਾਨੂੰ ਲੋਕ ਪ੍ਰਸ਼ਾਰ ਕਿਹੋ ਜਿਹੀ ਸਿਖਾ ਰਹੇ ਨੇ ਤੇ ਸਾਨੂੰ ਫਿਰ ਇਹੋ ਜਿਹੀ ਲੋਕ ਰਾਜਨੀਤੀ ਸਿਖਾ ਰਹੇ ਆ। ਫਿਰ ਬਾਅਦ ਦੇ ਵਿੱਚ ਆਪਾਂ ਕਹਿੰਦੇ ਆ ਵੀ ਲੀਡਰ ਮਾੜੇ ਹੋ ਗਏ। 3 ਸਾਲ ਦਾ ਸਮਾਂ ਹੋ ਗਿਆ, ਜਾਤੀ ਤੌਰ ਤੇ ਪਾਰਟੀਬਾਜ਼ੀ ਕਰਕੇ ਕਿਸੇ ਤੇ ਕੋਈ ਪਰਚਾ ਕਰਾਇਆ ਹੋਵੇ, ਕੋਈ ਵਧੀਕੀ ਕੀਤੀ ਹੋਵੇ, ਪਰ ਇੱਕ ਕਬੱਡੀ ਪਲੇਅਰ ਵੀ ਆ, ਕੰਮ ਵੀ ਕਰਦੇ ਆ, ਪਰ ਇਸ ਤਰ੍ਹਾਂ ਦਾ ਆਪਾਂ ਮੈਨੂੰ ਲੱਗਦਾ ਵੀ ਇਹ ਨਿੰਦਣਯੋਗ ਗੱਲ ਹੈ, ਇਸ ਤਰ੍ਹਾਂ ਨਹੀਂ ਸੀ ਹੋਣੀ ਚਾਹੀਦੀ।
ਪਰ ਗੁਰਲਾਲ ਜੀ, ਜਿਹੜੇ ਕਿਸਾਨ ਆਗੂ ਵੀ ਉਦੋਂ ਬਾਅਦ ਦੇ ਵਿੱਚ ਵੀਡੀਓ ਕਾਫੀ ਉਹਨਾਂ ਨੇ ਪਾਏ ਨੇ, ਲਗਾਤਾਰ ਇਹ ਕਰਦੇ ਰਹੇ ਵੀ ਹਾਂ ਜਾਂਚ ਹੋਣੀ ਚਾਹੀਦੀ ਹੈ ਇਸ ਚੀਜ਼ ਨੂੰ ਲੈ ਕੇ। ਅੱਜ ਲੀਡਰ ਆਪੋਜੀਸ਼ਨ ਵੀ ਇਹ ਗੱਲ ਬੋਲ ਕੇ ਗਏ।
ਮੈਂ ਕਹਿਣਾ ਜੀ ਬਿਲਕੁਲ ਹੋ ਜਾਣੀ ਚਾਹੀਦੀ ਹੈ, ਪਰ ਰੌਲਾ ਇਸ ਗੱਲ ਦਾ ਵੀ ਉਹ ਸਮਾਨ ਸੈਂਕੜਿਆਂ ਦੇ ਹਿਸਾਬ ਨਾਲ ਹੈ, ਉਹਨੂੰ ਅਜੇ 10 ਦਿਨ, 5 ਦਿਨ, 20 ਦਿਨ, 4 ਦਿਨ ਲੱਗਣਗੇ। ਐਂਡ ਤੇ ਜਾ ਕੇ ਆਪਾਂ ਵੇਖਾਂਗੇ ਹਾਂ ਭਾਈ ਕਿਹਦਾ ਕੀ ਘਟ ਗਿਆ, ਜਿਹਦਾ ਘਟ ਗਿਆ।
ਇਹਦੇ 'ਚ ਇੱਕ ਚੀਜ਼ ਹੋਰ ਦੱਸੋ, ਜੋ ਤੁਸੀਂ ਲਾਜ਼ਮੀ ਜਿਹੀ ਗੱਲ ਹੈ ਪੁਲਿਸ ਨਾਲ ਜਦੋਂ ਗੱਲ ਕਰੀ ਹੋਣੀ ਆ, ਉਦੋਂ ਬਾਅਦ ਦੇ ਵਿੱਚ ਪੁਲਿਸ ਦਾ ਵੀ ਵੀਡੀਓ ਆਇਆ, ਇਹ ਫਿਰ ਸਮਾਨ ਉੱਥੇ ਸੱਚੀਓ ਕੋਈ ਲੈ ਕੇ ਗਿਆ ਸੀ? ਚਲੋ ਤੁਸੀਂ ਨਹੀਂ ਲੈ ਕੇ ਗਏ ਹੈਗੇ, ਕੋਈ ਲੈ ਕੇ ਗਿਆ ਸੀ ਜਾਂ ਖੜਾ ਕਰਿਆ ਸੀਗਾ?
ਮੈਂ ਬੇਨਤੀ ਕਰਦਾ, ਜੇ ਮੰਨ ਲਓ ਇੱਕ ਟਰਾਲੀ ਖੜੀ ਹੈ, ਦੋ ਟਰਾਲੀਆਂ ਖੜੀਆਂ ਨੇ, ਟਰੈਕਟਰ ਖੜੇ ਨੇ, 10 ਕਿਸਾਨ ਆਗੂ ਉੱਥੇ ਸੀ, ਮੌਜੂਦ ਸੀ, ਘੱਟੋ ਘੱਟ 100, 200, 500 ਤਾਂ ਹੋਵੇਗੇ, ਮੈਂ ਤਾਂ ਮੌਜੂਦ ਉੱਥੇ ਨਹੀਂ ਸੀ।
ਹੂੰ ਹੂੰ
ਉਹਨਾਂ ਨੇ ਆਪ ਵੀ ਕਦੀ ਕਿਸੇ ਦੇ ਘਰੇ ਖੜ ਦਿੱਤਾ, ਮਿੱਤਰ ਦੇ ਘਰੇ ਖੜ ਦਿੱਤਾ, ਕਿਤੇ ਕਲੀਕ ਦੇ ਘਰੇ ਖੜ ਦਿੱਤਾ। ਹੁਣ ਉਹਨਾਂ ਦੇ ਕਲੀਕ ਨੂੰ ਆਪਾਂ ਚੋਰ ਥੋੜਾ ਕਹਿ ਸਕਦੇ ਹਾਂ।
ਹੂੰ
ਟਰਾਲੀ ਕੋਈ ਲੁਕਣ ਵਾਲੀ ਚੀਜ਼ ਨਹੀਂ ਗੀ, ਇਹ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਆ ਹੀ ਜਾਣੀ ਆ ਬਾਹਰ।
ਹੂੰ
ਤੇ Punjab ਦੇ ਵਿੱਚ ਟਰਾਲੀਆਂ ਮੰਡੀਆਂ 'ਚ ਆਉਣੀਆਂ ਨੇ, ਟਰਾਲੀ ਕੋਈ ਖਾਣ ਵਾਲੀ ਚੀਜ਼ ਤੇ ਹੈ ਨਹੀਂ ਜਿਹੜੀ ਕੋਈ ਖਾ ਜਾਏਗਾ।
ਹੂੰ
ਪਰ ਮੈਂ ਇਹ ਗੱਲ ਕਹਿਣਾ, ਮੇਰਾ ਇਸ ਘਟਨਾਕ੍ਰਮ ਦੇ ਨਾਲ ਮੇਰਾ, ਮੇਰੇ ਪਰਿਵਾਰ ਦਾ ਕਿਸੇ ਨਾਲ ਕੋਈ ਲੈਣ ਦੇਣ ਹੋਇਆ ਤਾਂ ਮੈਂ ਜ਼ਿੰਮੇਵਾਰ ਹਾਂ। ਪਰ ਐਵੇਂ ਆਪਾਂ ਰਾਜਨੀਤੀ ਨੂੰ, ਸਪੋਰਟਸ ਨੂੰ, ਕਿਸਾਨੀ ਧਰਨੇ ਨੂੰ, ਪੁਆਧ ਏਰੀਏ ਨੂੰ, ਜਿਨ੍ਹਾਂ ਨੇ ਉਹ ਗੁਰਦਾਸਪੁਰ ਤੋਂ ਲੋਕ ਚੱਲੇ ਸੀ, ਆ ਗਏ ਸੀ ਸ਼ੰਭੂ ਬਾਰਡਰ, ਦੋ ਵਾਰੀ ਆਏ ਆ, ਦੋਨੋਂ ਵਾਰੀ ਸਾਂਭੇ ਆ। ਮੇਰੇ ਹਲਕੇ ਦੇ ਇੱਕ ਮੁੰਡੇ ਦੀ ਅੱਖ ਗਈ ਆ ਭੰਗੂ ਦੀ, ਉਹਨੂੰ ਇਲਾਕੇ ਨੇ, ਪਿੰਡ ਨੇ ਸਰਪੰਚ ਬਣਾਇਆ। ਇੱਕ ਦੀ ਬਾਂਹ ਤੇ ਗੋਲੀ ਵੱਜੀ ਹੈ। ਇੱਕ ਕਿਸਾਨ ਆਗੂ ਜਦੋਂ ਆ 24 ਵਾਲੇ ਐਮਪੀ ਤੇ ਇਲੈਕਸ਼ਨ ਸੀ ਉਦੋਂ ਪੂਰਾ ਹੋਇਆ, ਆਕੜੀ ਦਾ ਮੁੰਡਾ।
ਹੂੰ।
ਪੁਆਧ ਦੀਆਂ ਕੁਰਬਾਨੀਆਂ ਨਾਲ ਨੇ। ਹਾਂ, ਅਸੀਂ ਗੱਲ ਕਰਾਂਗੇ ਵੀ ਸਾਡਾ ਭਾਈ ਆਹ ਸਮਾਨ ਜਿਹੜਾ ਗੁੰਮ ਹੋਇਆ, ਇਹ ਅਸੀਂ ਜਾਂਚ ਵੀ ਕਰਾ ਲਾਂਗੇ, ਅਸੀਂ ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਕਰ ਲਾਂਗੇ, ਫਿਰ ਅਸੀਂ ਕਵਾਂਗੇ ਭਾਈ ਆਹ ਪੁਆਧ ਦੇ ਇਲਾਕੇ ਤੇ ਚੋਰੀ ਕੀਤੀ।
ਇਹ ਫਿਰ ਸਿਆਸੀ ਹੋਇਆ ਜਾਂ ਇਹ ਕਹਿ ਦਈਏ ਕਿ ਆਖਰ ਹੋ ਸਕਦਾ ਉਹਨਾਂ ਨੂੰ ਵੀ ਉਸ ਸਮੇਂ ਦੇ ਦੌਰਾਨ, ਕਿਉਂਕਿ ਮੌਕੇ ਤੇ ਜਿਹੜੀ ਅਫੜਾ ਤਫੜੀ ਹੋਈ ਵੀ ਜਾਣਕਾਰੀ ਨਹੀਂ ਸੀਗੀ ਵੀ ਇਹ ਜਗ੍ਹਾ ਗੁਰਲਾਲ
ਇਹ ਹੁਣ ਲੱਗ ਜਾਣਾ ਪਤਾ, ਕੋਈ ਨਾ, ਸਾਰਿਆਂ ਨੂੰ ਲੱਗ ਜਾਏਗਾ ਪਤਾ।
ਚਲੋ ਖੈਰ ਦੇਖਿਆ ਜਾਵੇ ਤਾਂ ਆਖਰਕਾਰ ਗੁਰਲਾਲ ਘਨੌਰ ਹੋਰਾਂ ਨੇ ਇਸ ਪੂਰੇ ਮਾਮਲੇ ਨੂੰ, ਕਿਉਂਕਿ ਬਹੁਤ ਚਰਚਾ ਉੱਠੀ, ਸਿਆਸਤ ਵੀ ਬਹੁਤ ਹੋਈ, ਤਾਂ ਆਖਰਕਾਰ ਹੁਣ ਗੁਰਲਾਲ ਘਨੌਰ ਇਸ ਗੱਲ ਦੀ ਸਫਾਈ ਦੇ ਰਹੇ ਨੇ ਜਾਂ ਕਹੀਏ ਕਿ ਆਪਦਾ ਪੱਖ ਰੱਖ ਰਹੇ ਨੇ ਕਿ ਚੋਰੀਆਂ ਨਹੀਂ ਕੋਈ ਹੋਈਆਂ ਹੈਗੀਆਂ। ਇਹ ਜ਼ਰੂਰ ਹੈ ਵੀ ਹੋਰ ਬਹੁਤ ਸਾਰੀਆਂ ਟਰਾਲੀਆਂ ਟਰੈਕਟਰ ਨੇ ਜਿਹੜੇ ਉਹ ਇੱਧਰ ਉੱਧਰ ਕਈ ਵਾਰ ਖੜੇ ਕਰੇ ਨੇ ਜਾਂ ਫਿਰ ਆਖਰ ਪਹੁੰਚੇ ਕਿਵੇਂ, ਕਹਿੰਦੇ ਇਹ ਜਾਂਚ ਦਾ ਵਿਸ਼ਾ ਤਾਂ ਜ਼ਰੂਰ ਹੈ, ਪਰ ਆਪਦੇ ਤੌਰ ਦੇ ਉੱਤੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ, ਕਹਿੰਦੇ ਵੀ ਪਾਕ ਸਾਫ਼ ਹੋ ਕੇ ਆਏ ਸੀਗੇ ਖੇਡ ਦੇ ਵਿੱਚ ਵੀ ਤੇ ਉਦੋਂ ਬਾਅਦ ਸਿਆਸਤ ਦੇ ਵਿੱਚ ਵੀ, ਪਰ ਜਿਹੜੇ ਇਲਜ਼ਾਮਬਾਜ਼ੀਆਂ ਮੇਰੇ ਤੇ ਲੱਗੀਆਂ ਨੇ ਉਹ ਸਿਰੇ ਤੋਂ ਝੂਠੀਆਂ ਨੇ ਤੇ ਨਿਰਾਧਾਰ ਨੇ ਹੈਗੀਆਂ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana spokesman TV, Chandigarh.